ਧੰਨਵਾਦ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਆਪ ਜੈਸੀਆਂ ਪਿਆਰ ਭਿੱਜੀਆਂ ਰੂਹਾਂ ਦੇ ਦਰਸ਼ਨ ਕਰਵਾਏ। ਤੇ ਬਾਕੀ ਮੈਂ ਕੋਈ ਇੰਨਾ ਤਕੜਾ ਬੁਲਾਰਾ ਤੇ ਹੈ ਨਹੀਂ ਆ, ਚਲੋ ਗੁਰਮੁਖਾਂ ਨੇ ਕਿਹਾ ਵਾ ਤੇ ਚਲੋ ਮੈਂ ਦੋ ਬਚਨ ਕਰ ਲੈਣਾ ਆਪ ਜੀ ਨਾਲ। ਦਸਵੇਂ ਪਾਤਸ਼ਾਹ ਦਾ ਬਚਨ ਆ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਹੈ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਵਿਪਰਨ ਕੀ ਰੀਤ ਉਹ ਆ ਜਿਹੜੀ ਗੁਰੂ ਪਾਤਸ਼ਾਹ ਤੋਂ ਜਿਹ ਤੋਂ ਵਰਜਦੇ ਨੇ। ਜਦੋਂ ਕਹਿੰਦੇ ਆ ਕਿ ਜਿੰਨਾ ਚਿਰ ਸਾਡਾ ਖਾਲਸਾ ਨਿਆਰਾ ਰਹੇਗਾ, ਮੈਂ ਇਹਨਾਂ ਦੇ ਨਾਲ ਆ ਖੜਾ, ਤੇ ਜਦੋਂ ਇਹ ਵਿਪਰਨ ਕੀ ਰੀਤ ਦੇ ਧਾਰਨੀ ਹੋ ਗਏ ਤੇ ਫਿਰ ਮੇਰੇ ਕੁਛ ਨਹੀਂ ਲੱਗਦੇ ਤੇ ਮੈਂ ਇਹਨਾਂ ਦਾ ਕੁਛ ਨਹੀਂ ਲੱਗਦਾ। ਤੇ ਮੇਰੇ ਸਾਹਿਬ ਇਹ ਕਹਿੰਦੇ ਨੇ, ਕਹਿੰਦੇ ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਤੇ ਆਪਾਂ ਜਿਹਨੂੰ ਮਰਜ਼ੀ ਮਾੜਾ ਚੰਗਾ ਕਹੀ ਜਾਈਏ, ਹੁਣ ਇੱਥੇ ਗੁਰੂ ਪਾਤਸ਼ਾਹ ਦੀ ਹਜ਼ੂਰੀ ਵਿੱਚ ਬੈਠ ਕੇ ਹੱਕ ਤੇ ਬਣਦਾ ਨਹੀਂ ਆਪਣਾ, ਕਿਉਂਕਿ ਗੁਰੂ ਪਾਤਸ਼ਾਹ ਨੇ ਤੇ ਸਾਰਿਆਂ ਨੂੰ ਕਲਾ ਕਲਾ ਵਿੱਚ ਲਿਆ ਵਾ। ਤੇ ਅਸਲ ਗਲਤੀਆਂ ਸਾਡੀਆਂ, ਕਿਉਂਕਿ ਅਸੀਂ ਗੁਰੂ ਸਾਹਿਬ ਤੋਂ ਦੂਰੀ ਬਣਾ ਲਈ ਤੇ ਅਸੀਂ ਦੁਖੀ ਹੋ ਰਹੇ ਹਾਂ। ਤੇ ਗੁਰੂ ਪਾਤਸ਼ਾਹ ਨੇ ਛੋਟਾ ਜਿਹਾ ਇਲਾਜ ਦੱਸਿਆ, ਕੋਈ ਔਖਾ ਹੀ ਨਹੀਂਗਾ। ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਉਹਨੂੰ ਯਾਦ ਕਰ ਸਕਦੇ ਹੋ, ਕਹਿੰਦੇ ਸਰਬ ਰੋਗ ਕਾ ਔਖਦ ਨਾਮ। ਤੇ ਜੇ ਆਪਾਂ ਉਹਦੇ ਚਰਨ ਫੜ ਲਈਏ ਤੇ ਮੇਰਾ ਖਿਆਲ ਸਾਰਾ ਕੁਝ ਠੀਕ ਕਰਦਾ, ਕਿਉਂਕਿ ਉਹਨਾਂ ਦੇ ਹੱਥ ਵਿੱਚ ਕੰਪਿਊਟਰ ਦਾ ਉਹ ਮਾਊਸ ਨਹੀਂ, ਬੱਚੇ ਬੱਚੇ ਅੱਜ ਕੱਲ੍ਹ ਚਲਾਉਂਦੇ ਕੰਪਿਊਟਰ। ਤੇ ਜਦੋਂ ਆਪਾਂ ਕਿਸੇ ਨੂੰ ਉਹਨੂੰ ਤੀਰ ਤੇ ਲਿਆਣ ਕੇ ਜਿੱਥੇ ਵੀ ਦੱਬ ਦਿੰਦੇ ਉਹ ਪ੍ਰੋਗਰਾਮ ਖੁੱਲ੍ਹ ਜਾਂਦਾ। ਤੇ ਆਪਣਾ ਸਾਰੀ ਦੁਨੀਆ ਦਾ ਮਾਊਸ ਜਿਹੜਾ ਉਹ ਗੁਰੂ ਪਾਤਸ਼ਾਹ ਦੇ ਹੱਥ 'ਚ ਆ। ਜੇ ਅਸੀਂ ਚੰਗੇ ਬਣ ਜਾਈਏ ਨਾ, ਤੇ ਉਹ ਮਾਊਸ ਇਹੋ ਜਿਹੀ ਜਗ੍ਹਾ ਤੇ ਜਾਣ ਕੇ ਕਲਿੱਕ ਕਰ ਲਈਏ, ਤੁਸੀਂ ਦੁਨੀਆ ਦੇ ਇਲਾਜ ਕਰ ਸਕਦੇ ਹੋ। ਦੂਜੀ ਗੱਲ, ਗੁਰੂ ਸਾਹਿਬ ਨੇ ਸਾਨੂੰ ਜਦੋਂ ਪ- ਪਹਿਲੇ ਪਾਤਸ਼ਾਹ ਦਾ
ਦੱਸਿਆ ਹੈ। ਅਸੀਂ ਸਤਿਕਾਰਯੋਗ ਬਾਪੂ ਜੀ ਨੂੰ ਸਤਿਗੁਰ ਪਾਤਸ਼ਾਹ ਜੀ ਦੀ ਹਜ਼ੂਰੀ ਅੰਦਰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਜਦੋਂ ਵੀ ਇਹਨਾਂ ਦਾ ਕੋਈ ਸੁਨੇਹਾ ਲੱਗੇਗਾ ਤੇ ਅਸੀਂ ਮੋਢੇ ਨਾਲ ਮੋਢਾ ਜਾ ਜੋੜ ਕਰਕੇ ਸਾਰੀਆਂ ਸੰਗਤਾਂ ਆਪ ਜੀ ਦਾ ਤਹਿ ਦਿਲ ਤੋਂ ਜੋ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਪਾਂ ਆਪ ਸਹਿਯੋਗ ਦੇਵਾਂਗੇ। ਸੋ ਇਹਨਾਂ ਨੂੰ।